ਜੇ ਤੁਸੀਂ ਫਿੱਟ ਹੋ ਨਾ, ਤਾਂ ਸਮਝ ਲਓ ਦੁਨੀਆ ਦੀ ਸਾਰੀ ਦੌਲਤ ਤੁਹਾਡੇ ਕੋਲ ਆ। ਤੁਹਾਡੀ ਉਮਰ ਦੇਖਿਓ ਕਿੰਨੀ ਹੁੰਦੀ, ਤੁਹਾਡਾ ਬੋਡੀ weight ਦੇਖਿਓ ਕਿੰਨੀ ਛੇਤੀ ਘਟਦਾ। ਤੁਸੀਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡੀ ਜਿਹੜੀ ਉਮਰ ਹੈ ਨਾ ਅੱਗੇ ਨਾਲੋਂ ਦੇਖਿਓ ਤੁਸੀਂ ਦਸ ਸਾਲ ਵੱਧ ਜੀਓਗੇ। ਕਦੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਲੱਗੂਗੀ ਤੁਹਾਨੂੰ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਬੰਦ ਕਰੋ ਯਾਰ। ਦੇਖੋ, ਤੁਹਾਡੀ ਸਿਹਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜੇ ਤੁਸੀਂ ਸਿਹਤ ਤੁਹਾਡੀ ਫਿੱਟ ਆ ਨਾ, ਤੁਸੀਂ ਜੀਂਦੇ ਹੋ ਜ਼ਿੰਦਗੀ ਦੇ ਵਿੱਚ, ਬੋਡੀ weight ਆ ਜਿਹੜਾ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ, ਤੁਸੀਂ ਫਿੱਟ ਹੋ ਜਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਹੜੇ ਮੇਰੇ ਭੈਣ ਭਰਾ weight ਘਟਾਉਣਾ ਚਾਹੁੰਦੇ ਨੇ, ਉਹਨਾਂ ਦਾ ਨਾ ਭਾਰ ਨਹੀਂ ਘਟਦਾ ਹੈਗਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ tips ਇਹੋ ਜਿਹੇ ਦੱਸਾਂਗਾ, ਅਗਰ ਤੁਸੀਂ ਉਹ ਗੱਲਾਂ ਨੂੰ, ਉਹ tips ਨੂੰ ਤੁਸੀਂ ਫੋਲੋ ਕਰ ਲਓਗੇ ਨਾ, ਉਹਦੇ ਨਾਲ ਤੁਹਾਡਾ ਬੋਡੀ weight ਹੈ ਜਿਹੜਾ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ, ਤੁਸੀਂ ਫਿੱਟ ਹੋ ਜਾਓਗੇ, ਭਾਰ ਵੀ ਤੁਹਾਡਾ ਘਟੇਗਾ, ਤੁਸੀਂ ਫਿੱਟ ਵੀ ਹੋ ਜਾਓਗੇ ਤੇ ਨਾਲ ਘੱਟੋ ਘੱਟ ਤੁਸੀਂ ਸੌ ਦੋ ਸੌ ਬਿਮਾਰੀਆਂ ਤੋਂ ਤੁਸੀਂ ਆਪਣਾ ਬਚਾਅ ਵੀ ਕਰ ਲਓਗੇ ਤੇ ਤੁਸੀਂ ਹੋਰ ਲੋਕਾਂ ਨਾਲੋਂ ਬਹੁਤ ਜ਼ਿਆਦਾ ਫਿੱਟ ਹੋ ਜਾਓਗੇ ਤੇ ਜਿਹੜੀ ਤੁਹਾਡੀ ਉਮਰ ਆ ਅੱਗੇ ਨਾਲੋਂ ਦਸ ਸਾਲ ਵੱਧ ਜਾਏਗੀ। ਇਹ ਗਰੰਟੀ ਹੈ ਮੇਰੀ ਜੀ। ਸੋ ਉਹ ਕਿਹੜੀਆਂ ਚੀਜ਼ਾਂ ਨੇ, ਕਿਹੜੇ tips ਨੇ, ਸੋ ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਵੀਡੀਓ ਨੂੰ ਤੁਸੀਂ ਸਕਿਪ ਕਰਕੇ ਵੀ ਤੁਸੀਂ ਅੱਗੇ ਕੱਟ ਕੱਟ ਕੇ ਦੇਖ ਲਿਆ ਨਾ, ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਆਪਣੇ ਵਾਸਤੇ, ਸਿਰਫ ਆਪਣੇ ਵਾਸਤੇ ਪੰਜ ਤੋਂ ਲੈ ਕੇ ਦਸ ਮਿੰਟ ਜ਼ਰੂਰ ਕੱਢੋ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਾਸਤੇ, ਆਪਣੀ ਜ਼ਿੰਦਗੀ ਲਈ ਤੁਸੀਂ ਪੰਜ ਤੋਂ ਦਸ ਮਿੰਟ ਨਹੀਂ ਨਾ ਕੱਢ ਸਕਦੇ, ਤਾਂ ਸਮਝ ਲਓ ਯਾਰ ਤੁਹਾਡਾ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣ ਸਕਦਾ ਹੈਗਾ। ਤੁਸੀਂ ਹੋਰਾਂ ਦਾ ਵੀ, ਲੋਕਾਂ ਦਾ ਮਤਲਬ ਵੀ ਗੰਦੀਆਂ ਮੰਦੀਆਂ ਚੀਜ਼ਾਂ ਦੇਖਦੇ ਹੋ ਨਾ, ਵੀਡੀਓ ਦੇਖਦੇ ਹੋ ਤੁਸੀਂ ਉਹਨਾਂ ਦੀ। ਜੇ ਤੁਹਾਡੀ ਸਿਹਤ ਦੇ ਲਈ ਕੋਈ ਮੈਂ ਵਧੀਆ ਚੀਜ਼ ਦੱਸਦਾ ਪਿਆ ਵਾਂ, ਤਾਂ ਤੁਹਾਨੂੰ ਹੋਰ ਚਾਹੀਦਾ ਵੀ ਕੀ ਆ? ਉਹ ਵੀ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਨੌਲੇਜ ਦੇ ਰਿਹਾ ਵਾਂ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਤਿਆਗ ਕੀਤੀਆਂ ਨੇ, ਜਿਹੜੇ tips ਮੈਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਵਰਤ ਰਿਹਾ ਵਾਂ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਪਿਆ ਵਾਂ, ਕਿਉਂਕਿ ਮੈਂ ਉਹ ਚੀਜ਼ਾਂ ਨੂੰ ਪਹਿਲਾਂ ਖੁਦ ਆਪ ਪ੍ਰੈਕਟੀਕਲ ਕੀਤਾ ਵਾ, ਫਿਰ ਤੁਹਾਨੂੰ ਮੈਂ ਦੱਸ ਰਿਹਾ ਵਾਂ। ਕਿਉਂਕਿ ਜੇ ਮੈਨੂੰ ਬੈਨੀਫਿਟ ਮਿਲਿਆ ਵਾ ਤਾਂ ਹੀ ਮੈਂ ਤੁਹਾਨੂੰ ਦੱਸ ਰਿਹਾ ਵਾਂ। ਜਦੋਂ ਤੁਸੀਂ ਬਿਮਾਰ ਹੋ ਜਾਂਦੇ ਹੋ ਜਾਂ ਤੁਹਾਨੂੰ ਕੋਈ ਬਿਮਾਰੀ ਲੱਗ ਜਾਂਦੀ ਆ, ਫਿਰ ਤੁਸੀਂ ਕੀ ਕਰਦੇ ਹੋ? ਤੁਸੀਂ YouTube ਤੇ, Facebook ਤੇ, Instagram ਤੇ ਸਰਚ ਕਰ ਕਰਕੇ ਦੇਖਦੇ ਹੋ ਵੀ ਯਾਰ ਮੈਨੂੰ ਇਹ ਬਿਮਾਰੀ ਲੱਗੀ, ਮੈਂ ਕਿਵੇਂ ਬਚਾਂ, ਵੀ ਕਿਵੇਂ ਬਚਾਂ। ਫਿਰ ਤੁਸੀਂ ਆਈ ਸੀ ਯੂ ਦੇ ਵਿੱਚ ਪਏ ਹੁੰਦੇ, ਫਿਰ ਉੱਥੇ ਜਾ ਕੇ ਪਤਾ ਕੀ ਕਰਦੇ ਹੋ ਤੁਸੀਂ? ਸਾਰੇ ਹੱਥ ਜੋੜ ਕੇ ਕਰਦੇ ਹੋ, ਇਹ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਇਸ ਵਾਰ ਬਚਾ ਲਾ, ਅੱਗੇ ਤੋਂ ਮੈਂ ਗਲਤੀ ਨਹੀਂ ਕਰਦਾ ਹੈਗਾ। ਸਾਰੇ ਤੁਸੀਂ ਇਹ ਕਰਦੇ ਹੋ। ਸੋ ਪਲੀਜ਼ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ, ਪਲੀਜ਼ ਆਪਣੇ ਵਾਸਤੇ ਸਿਰਫ ਪੰਜ ਤੋਂ ਦਸ ਮਿੰਟ ਜ਼ਰੂਰ ਕੱਢੋ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਜੇ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਉਹਦੇ ਕੁਝ tips ਨੇ, ਤੁਸੀਂ ਉਹ tips ਫੋਲੋ ਕਰ ਲਓ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਗਰੰਟੀ ਦਿੰਨਾ ਯਾਰ ਤੁਹਾਨੂੰ, ਨਾ ਤਾਂ ਤੁਹਾਡਾ ਭਾਰ ਵਧੇਗਾ ਨੰਬਰ ਇੱਕ, ਨਾ ਕਦੇ ਤੁਸੀਂ ਬਿਮਾਰ ਪਵੋਗੇ।
ਠੀਕ ਹੈ ਜੀ। ਬੰਦੇ ਦੀ ਜੇ ਆਪਾਂ ਸਾਰੀ ਜ਼ਿੰਦਗੀ ਦੀ ਕਮਾਈ ਦੇਖੀਏ ਨਾ ਵੀ ਬੰਦੇ ਦੀ ਸਾਰੀ ਜ਼ਿੰਦਗੀ ਦੀ ਕੀ ਕਮਾਈ ਆ, ਉਹ ਹੈਗਾ ਉਹਦਾ ਸਰੀਰ, ਉਹਨੇ ਵੀ ਸਰੀਰ ਦੇ ਕੀ ਕਮਾਇਆ ਵਾ। ਜੇ ਤੁਸੀਂ ਫਿੱਟ ਹੋ ਨਾ ਤਾਂ ਸਮਝ ਲਓ ਦੁਨੀਆ ਦੀ ਸਾਰੀ ਦੌਲਤ ਤੁਹਾਡੇ ਕੋਲ ਆ। ਜੇ ਤੁਸੀਂ ਫਿੱਟ ਨਹੀਂ ਹੈਗੇ, ਤੁਸੀਂ ਬਿਮਾਰ ਹੋ, ਤਾਂ ਤੁਹਾਡੇ ਕੋਲ ਦੁਨੀਆ ਦਾ ਕੁਝ ਵੀ ਨਹੀਂ ਹੈਗਾ। ਤੁਸੀਂ ਸਮਝ ਲਓ ਯਾਰ ਅੱਜ ਗਏ ਤੇ ਕੱਲ੍ਹ ਗਏ, ਤੁਸੀਂ ਦੁਨੀਆ ਦਾ ਯਾਨੀ ਕਿ ਦੁਨੀਆਦਾਰੀ ਦੇਖ ਹੀ ਨਹੀਂ ਸਕਦੇ ਹੈਗੇ। ਤੁਸੀਂ ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਜਿਹੜੀ ਚੀਜ਼ ਆ ਹਨਾ, ਉਹ ਹੈਗਾ ਵਾ ਮਿੱਠੀਆਂ ਚੀਜ਼ਾਂ। ਮਿੱਠੀਆਂ ਚੀਜ਼ਾਂ ਦੇ ਅਸੀਂ ਪੰਜਾਬੀ ਆ ਨਾ ਜਿਹੜੇ, ਮਿੱਠੀਆਂ ਚੀਜ਼ਾਂ ਦੇ ਬਹੁਤ ਹੀ ਜ਼ਿਆਦਾ ਵੈਰੀ ਆ ਅਸੀਂ। ਸਾਨੂੰ ਮਿੱਠੀ ਚੀਜ਼ ਜਦੋਂ ਤੱਕ ਅਸੀਂ ਨਾ ਖਾਈਏ ਨਾ, ਤਾਂ ਸਾਨੂੰ ਮਤਲਬ ਵੀ ਚੈਨ ਹੀ ਨਹੀਂ ਮਿਲਦਾ ਹੈਗਾ। ਸਾਡੀ ਸਵੇਰੇ ਅੱਖ ਹੀ ਨਹੀਂ ਖੁੱਲ੍ਹਦੀ ਜਦੋਂ ਤੱਕ ਅਸੀਂ ਚਾਹ ਨਾ ਪੀਏ ਉਹਦੇ ਵਿੱਚ ਮਿੱਠਾ ਪਾ ਕੇ, ਸਾਡੀ ਅੱਖ ਹੀ ਨਹੀਂ ਖੁੱਲ੍ਹਦੀ ਹੈਗੀ। ਜੇ ਮੰਨ ਕੇ ਚੱਲੋ ਤੁਸੀਂ ਸਵੇਰੇ ਉੱਠਦੇ ਹੋ, ਤੁਹਾਨੂੰ ਮੈਂ ਇੱਕ ਕੱਪ ਫਿੱਕੀ ਚਾਹ ਦਾ ਦੇ ਦੇਣਾ, ਤੁਸੀਂ ਕਹਿਣਾ ਨਹੀਂ ਯਾਰ ਮਜ਼ਾ ਨਹੀਂ ਆਇਆ ਹੈਗਾ। ਜਦੋਂ ਤੱਕ ਮੈਂ ਉਹਦੇ 'ਚ ਦੋ ਤਿੰਨ ਚਮਚ ਖੰਡ ਦੇ ਨਾ ਪਾ ਕੇ ਦੇਵਾਂ, ਤੁਸੀਂ ਉਦੋਂ ਤੱਕ ਛਾਲ ਮਾਰ ਕੇ ਨਹੀਂ ਉੱਠੋਗੇ ਬੈੱਡ ਤੋਂ। ਸੋ ਇਸ ਕਰਕੇ ਨਾ ਮਿੱਠੀਆਂ ਚੀਜ਼ਾਂ, ਜਿੰਨੀਆਂ ਵੀ ਮਿੱਠੀਆਂ ਚੀਜ਼ਾਂ ਨੇ, ਚਾਹੇ ਉਹ ਰਸਗੁੱਲੇ ਆ, ਗੁਲਾਬ ਜਾਮਣ ਆ, ਜਲੇਬੀਆਂ ਨੇ, ਖੰਡ ਵਾ, ਕੋਈ ਹੋਰ ਚੀਜ਼ ਆ, ਜਿਹਦੇ ਵਿੱਚ ਮਿੱਠਾ ਪੈਂਦਾ ਹੀ ਪੈਂਦਾ ਵਾ, ਉਹ ਚੀਜ਼ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀ। ਸਿਰਫ ਜਦੋਂ ਤੁਸੀਂ ਇਹ ਚੀਜ਼ਾਂ, ਮਿੱਠੀਆਂ ਚੀਜ਼ਾਂ ਖਾਣੀਆਂ ਤੁਸੀਂ ਬੰਦ ਕਰੋਗੇ ਨਾ ਜੀ, ਤਾਂ ਵੱਧ ਤੋਂ ਵੱਧ ਮੰਨ ਕੇ ਚੱਲੋ ਤੁਸੀਂ ਪੰਜ ਤੋਂ ਲੈ ਕੇ ਸੱਤ ਦਿਨ, ਪੰਜ ਤੋਂ ਸੱਤ ਦਿਨ ਤੁਸੀਂ ਤੰਗ ਹੋਵੋਗੇ, ਤੁਹਾਨੂੰ ਹੋਰ ਹੀ ਲੱਗੂਗਾ, ਤੁਹਾਡੇ ਮੂੰਹ ਦਾ ਸਵਾਦ ਹੋਰ ਤਰ੍ਹਾਂ ਦਾ ਲੱਗੂਗਾ, ਤੁਹਾਡੀ ਬੋਡੀ ਨੂੰ ਹੋਰ ਤਰ੍ਹਾਂ ਦਾ ਲੱਗੇਗਾ। ਕਿਉਂਕਿ ਪਤਾ ਕਿਉਂ ਲੱਗੇਗਾ? ਕਿਉਂਕਿ ਤੁਸੀਂ ਇਹ ਚੀਜ਼ਾਂ ਕਦੇ ਛੱਡੀਆਂ ਨਹੀਂ, ਤਾਂ ਤੁਸੀਂ ਇਹ ਮਿੱਠੀਆਂ ਚੀਜ਼ਾਂ ਦੇ ਤੁਸੀਂ ਆਦੀ ਬਣ ਚੁੱਕੇ ਹੋ। ਤੁਸੀਂ ਜਦੋਂ ਤੁਸੀਂ ਇਹ ਛੱਡੋਗੇ ਤੁਹਾਨੂੰ ਪੰਜ ਸੱਤ ਦਿਨ ਔਖਾ ਹੋਏਗਾ। ਫਿਰ ਜਦੋਂ ਤੁਸੀਂ ਆਟੋਮੈਟਿਕ ਜਦੋਂ ਤੁਸੀਂ ਅੱਠਵੇਂ ਦਿਨ ਦੇ ਵਿੱਚ ਤੁਸੀਂ ਐਂਟਰ ਕਰੋਗੇ, ਤੁਹਾਡੀ ਬੋਡੀ ਆਪਣੇ ਆਪ ਹੀ ਆਦਤ ਪਾ ਲੇਗੀ ਵੀ ਹਾਂ ਨਾ ਮੇਰੀ ਮਤਲਬ ਮੈਨੂੰ ਸਰੀਰ ਨੂੰ, ਮੇਰੀ ਨੂੰ ਬੋਡੀ ਨੂੰ ਨਾ ਮਿੱਠਾ ਮਿਲਣਾ, ਨਾ ਰਸਗੁੱਲੇ ਮਿਲਣੇ, ਨਾ ਗੁਲਾਬ ਜਾਮਣ ਮਿਲਣੇ, ਨਾ ਖੰਡ ਮਿਲਣੀ, ਮੈਨੂੰ ਇੱਦਾਂ ਹੀ ਚੱਲਣਾ ਪੈਣਾ। ਤੇ ਉਹ ਤੁਹਾਡੀ ਬੋਡੀ ਆਦਤ ਬਣ ਜਾਏਗੀ, ਤਾਂ ਤੁਸੀਂ ਖਾਣਾ ਪੀਣਾ ਬਿਲਕੁਲ ਮਤਲਬ ਜਿਹੜੀ ਖੰਡ ਖੁੰਡ ਦੀ ਮੈਂ ਗੱਲ ਕਰਦਾ ਨਾ, ਮਿੱਠੀ ਚੀਜ਼ਾਂ ਦੀ ਤੁਸੀਂ ਬੰਦ ਕਰ ਦੋਗੇ, ਤੁਹਾਡੀ ਬੋਡੀ ਨੇ ਮੰਗਣਾ ਹੀ ਨਹੀਂ ਹੈਗਾ, ਤੁਹਾਡੀ ਬੋਡੀ ਇੱਦਾਂ ਹੀ ਚੱਲੇਗੀ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਗੁਲਾਬ ਜਾਮਣ, ਰਸਗੁੱਲੇ ਹਨਾ, ਮਿੱਠੀਆਂ ਚੀਜ਼ਾਂ, ਜਿੰਨੀਆਂ ਵੀ ਮਿੱਠੀਆਂ ਚੀਜ਼ਾਂ ਨੇ ਉਹ ਬਿਲਕੁਲ ਖਾਣੀਆਂ ਬੰਦ ਕਰ ਦਿਓ। ਹਾਂ, ਜੇ ਕਦੇ ਕਦੇ ਜੀਅ ਕਰਦਾ ਤੁਸੀਂ ਫੰਕਸ਼ਨ ਦੇ ਵਿੱਚ ਚਲੇ ਗਏ, ਪਾਰਟੀ ਦੇ ਵਿੱਚ ਚਲੇ ਗਏ, ਉੱਦਾਂ ਦਿਲ ਕਰਨ ਲੱਗ ਗਿਆ, ਤਾਂ ਮੰਨ ਕੇ ਚੱਲੋ ਤੁਸੀਂ ਕਦੇ ਥੋੜ੍ਹੀ ਬਹੁਤੀ ਚੀਜ਼ ਖਾ ਲਓ, ਜਾਂ ਗੁੜ ਦਾ ਕੜਾਹ ਬਣਾ ਕੇ ਖਾ ਲਓ ਹਨਾ, ਸ਼ੱਕਰ ਦੀ ਚਾਹ ਬਣਾ ਕੇ ਪੀ ਲਓ ਹਲਕੀ ਜੀ, ਰੋਜ਼ ਨਹੀਂ, ਕਦੇ ਕਦੇ। ਗੁੜ ਵੀ ਮਾੜਾ, ਸ਼ੱਕਰ ਵੀ ਮਾੜੀ ਆ। ਕਈ ਲੋਕ ਕਹਿੰਦੇ ਆ ਵੀ ਯਾਰ ਗੁੜ ਬਹੁਤ ਵਧੀਆ, ਸ਼ੱਕਰ ਬਹੁਤ ਵਧੀਆ, ਮੈਂ ਨਹੀਂ ਮੰਨਦਾ ਵੀ ਇਹ ਚੀਜ਼ਾਂ ਵਧੀਆ ਨੇ, ਬਟ ਤੁਸੀਂ ਕੁਛ ਨਹੀਂ ਖਾਣਾ। ਜੇ ਤੁਹਾਡਾ ਦਿਲ ਕਰਦਾ ਵੀ ਹੈ ਕਦੇ ਕਦਾਏ ਤੁਸੀਂ ਮਹੀਨੇ 'ਚ ਇੱਕ ਦੋ ਵਾਰ ਤੁਸੀਂ ਸਵਾਦ ਵਾਸਤੇ ਤੁਸੀਂ ਖਾ ਸਕਦੇ ਹੋ, ਉੱਦਾਂ ਨਹੀਂ। ਠੀਕ ਹੈ ਜੀ, ਇਹ ਬਿਲਕੁਲ ਨਹੀਂ ਖਾਣੀ ਹੈਗੀਆਂ। ਨੰਬਰ ਦੋ 'ਚ ਜਦ ਆਪਾਂ ਗੱਲ ਕਰਦੇ ਹਾਂ ਓਇਲੀ ਚੀਜ਼ਾਂ, ਸਾਡੀ ਜਿਹੜੀ ਸਾਡੀ ਜਿਹੜੀ ਜਨਰੇਸ਼ਨ ਆ ਨਾ ਅੱਜ ਦੀ ਅੱਜ ਦੀ ਸੈਵਨਟੀ ਫਾਈਵ ਪਰਸੈਂਟ ਜਨਰੇਸ਼ਨ ਆ ਜਿਹੜੀ, ਉਹ ਓਇਲੀ ਚੀਜ਼ਾਂ ਦੇ ਉੱਤੇ ਹੀ ਜੀਂਦੀ ਚੱਲਦੀ ਪਈ ਆ। ਉਹਨਾਂ ਨੂੰ ਕਹਿ ਦਿਓ ਤੁਸੀਂ ਰੋਟੀ ਖਾ ਲਓ ਜੀ, ਉਹ ਰੋਟੀ ਨਹੀਂ ਖਾਣਗੇ। ਤੁਸੀਂ ਉਹਨਾਂ ਨੂੰ ਕੋਈ ਵਧੀਆ ਚੀਜ਼ ਬਣਾ ਕੇ ਦੇ ਦਿਓ, ਨਹੀਂ ਖਾਣਗੇ। ਉਹ ਕਹਿਣਗੇ ਸਾਨੂੰ ਕੁਰਕੁਰੇ ਦੇ ਦਿਓ ਜੀ, ਲੇਸ ਦੇ ਦਿਓ ਜੀ, ਚਿਪਸ ਦੇ ਦਿਓ ਜੀ। ਉਹ ਇੱਦਾਂ ਦੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਖਾਂਦੇ ਨੇ। ਤੁਸੀਂ ਕਦੇ ਵੀ ਦੇਖ ਲਓ ਬੱਸ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋਵੋਗੇ ਨਾ, ਮੈਂ ਕਈ ਲੋਕ ਇਹੋ ਜਿਹੇ ਦੇਖੇ ਨੇ ਯਾਰ, ਉਹਨਾਂ ਦੇ ਨਾ ਬੈਗ ਦੇ ਵਿੱਚ ਬੈਗ ਦੇ ਵਿੱਚ ਕੁਰਕੁਰੇ, ਲੇਸ, ਕੋਲਡ ਡਰਿੰਕ, ਲਟਰਮ ਪਟਰਮ, ਇਹੋ ਜਿਹੀਆਂ ਚੀਜ਼ਾਂ ਭਰੀਆਂ ਹੁੰਦੀਆਂ ਨੇ। ਉਹ ਜਾਣਗੇ, ਮੰਨ ਕੇ ਚਲੋ ਕੋਈ ਜਲੰਧਰ ਤੋਂ ਪਟਿਆਲੇ ਜਾ ਰਿਹਾ ਨਾ, ਜਲੰਧਰ ਤੋਂ ਪਟਿਆਲੇ ਤੱਕ ਜਾਂਦਾ ਜਾਂਦਾ ਹੀ ਦਸ ਪੈਕਟ ਕੁਰਕਰਿਆਂ ਦੇ ਖਾ ਜਾਂਦਾ ਉਹ।
ਜਾਣੀ ਕਿ ਕਿੰਨੀਆਂ ਬਿਮਾਰੀਆਂ ਖਾ ਗਿਆ। ਉਹ ਬਿਮਾਰੀ ਯਾਰ ਹੋਰ ਕੀ ਚੀਜ਼ ਆ, ਉਹ ਕੋਈ ਚੰਗੀ ਚੀਜ਼ ਥੋੜ੍ਹੀ ਆ ਉਹ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਬੰਦ ਕਰੋ ਯਾਰ। ਦੇਖੋ, ਕੰਪਨੀਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਤਾਂ ਬਿਜ਼ਨਸ ਕਰਦੀਆਂ ਪਈਆਂ ਨੇ, ਕੰਪਨੀ ਨੇ ਤਾਂ ਤੁਹਾਡੇ ਤੋਂ ਪੈਸੇ ਕਮਾਉਣੇ ਆ, ਉਹ ਤਾਂ ਵੇਚਣਗੇ, ਤੁਸੀਂ ਕਿਉਂ ਲੈ ਰਹੇ ਹੋ? ਤੁਸੀਂ ਜੇ ਤੁਸੀਂ ਖਾਣਾ ਹੀ ਆ, ਕੋਈ ਚੱਜ ਦੀ ਚੀਜ਼ ਬੈਗ ਦੇ ਵਿੱਚ ਪਾ ਕੇ ਰੱਖੋ। ਪੀਨਟਸ ਜਿਹੜੇ ਹੁੰਦੇ ਨੇ, ਹਾਂ, ਮੂੰਗਫਲੀਆਂ ਦੇ ਦਾਣੇ ਬੈਗ ਦੇ ਵਿੱਚ ਪਾ ਕੇ ਰੱਖੋ, ਬਦਾਮ ਦੀਆਂ ਗਿਰੀਆਂ ਬੈਗ ਦੇ ਵਿੱਚ ਪਾ ਕੇ ਰੱਖੋ, ਕਾਜੂ ਬੈਗ ਦੇ ਵਿੱਚ ਪਾ ਕੇ ਰੱਖੋ, ਦਾਖਾਂ ਬੈਗ ਦੇ ਵਿੱਚ ਪਾ ਕੇ ਰੱਖੋ, ਖੋਪੇ ਦੀ ਗਿਰੀ ਬੈਗ ਦੇ ਵਿੱਚ ਪਾ ਕੇ ਰੱਖੋ। ਇਹ ਚੀਜ਼ ਕਿਉਂ ਨਹੀਂ ਖਾਂਦੇ ਤੁਸੀਂ? ਇਹ ਚੀਜ਼ ਖਾਓਗੇ ਤਾਂ ਲੰਬੀ ਉਮਰ ਜੀਓਗੇ। ਆਹ ਗੰਦ ਮੰਦ ਖਾਓਗੇ, ਕੁਰਕੁਰੇ ਕਰਕਰੇ, ਤਾਂ ਤੁਸੀਂ ਦੋ ਸਾਲ ਨਹੀਂ ਚੱਲਣਾ ਹੈਗਾ, ਤੁਹਾਡੇ ਹੱਡ ਪੈਰ ਟੁੱਟ ਜਾਣੇ ਆ ਸਾਰੇ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ, ਓਇਲੀ ਚੀਜ਼ਾਂ ਨੂੰ, ਜਿਹ ਤੋਂ ਵੀ ਓਇਲ ਦੀਆਂ ਚੀਜ਼ਾਂ ਬਣੀਆਂ ਨੇ, ਹਨਾ, ਪਕੌੜੇ, ਸਮੋਸੇ ਹੋ ਗਏ, ਇਹ ਚੀਜ਼ਾਂ ਸਾਰੀਆਂ ਬੰਦ ਕਰ ਦਿਓ। ਕਦੇ ਸਮੋਸੇ ਬਣਦੇ ਦੇਖਿਓ, ਉਹ ਹਲਵਾਈ ਤੇਲ ਪਾਉਂਦਾ ਨਾ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਤੇਲ ਦੇ ਵਿੱਚ ਸਮੋਸੇ ਕੱਢੀ ਜਾਂਦਾ ਤੇ ਉਹਦਾ ਰੰਗ ਆ ਜਿਹੜਾ ਤੇਲ ਦਾ, ਉਹ ਕਾਲਾ ਹੋ ਜਾਂਦਾ। ਉਹ ਕਾਲੇ ਤੇਲ 'ਚ ਹੀ ਰਾੜ ਰਾੜ ਕੇ ਤੁਹਾਨੂੰ ਦੇਈ ਜਾਂਦਾ, ਗੰਦ ਖਵਾਈ ਜਾਂਦਾ, ਤੇ ਉੱਪਰੋਂ ਤੁਸੀਂ ਜਿਹੜੇ ਸਮੋਸੇ ਖਾਂਦੇ ਹੋ, ਬਣਦੇ ਵੀ ਮੈਦੇ ਦੇ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੀ ਸਿਹਤ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਜੇ ਤੁਸੀਂ ਸਿਹਤ ਤੁਹਾਡੀ ਫਿੱਟ ਆ ਨਾ, ਤੁਸੀਂ ਜੀਂਦੇ ਹੋ ਜ਼ਿੰਦਗੀ ਦੇ ਵਿੱਚ, ਅੱਗੇ ਪਿੱਛੇ ਤੁਸੀਂ ਤੁਰ ਫਿਰ ਸਕਦੇ ਹੋ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਸਕਦੇ ਹੋ ਤੁਸੀਂ, ਤਾਂ ਉਹ ਤੋਂ ਵੱਡਾ ਕੋਈ ਚੀਜ਼ ਹੈ ਹੀ ਨਹੀਂ ਮੈਂ ਕਹਿੰਦਾ ਅੱਜ ਦੇ ਟਾਈਮ ਦੇ ਵਿੱਚ। ਸੋ ਇਸ ਕਰਕੇ ਇਹ ਚੀਜ਼ਾਂ ਦਾ ਬਾਈਕਾਟ ਕਰੋ ਜਿੰਨਾ ਕਰ ਸਕਦੇ ਹੋ, ਮਿੱਠੀਆਂ ਚੀਜ਼ਾਂ ਦਾ, ਆਹ ਜਿਹੜੇ ਕੁਰਕੁਰੇ ਕਰਕਰੇ ਚਿਪਸ ਚੁਪਸ ਹੋ ਗਏ, ਬੰਦ ਕਰ ਦਿਓ ਯਾਰ। ਜੇ ਖਾਣੇ ਆ ਤਾਂ ਮਹੀਨੇ 'ਚ ਇੱਕ ਵਾਰੀ ਖਾ ਲਓ, ਉਹ ਵੀ ਛੋਟਾ ਜਿਹਾ ਪੈਕਟ ਖਾ ਲਓ, ਨਹੀਂ ਤਾਂ ਆਪਣੇ ਘਰ ਦੇ ਵਿੱਚ ਬਣਾ ਕੇ ਖਾ ਲਓ, ਨਹੀਂ ਤਾਂ ਇਹ ਚੀਜ਼ਾਂ ਨੂੰ ਬੰਦ ਕਰ ਦਿਓ। ਜਦੋਂ ਤੱਕ ਤੁਸੀਂ ਇਹ ਚੀਜ਼ਾਂ ਨੂੰ ਬੰਦ ਨਹੀਂ ਕਰੋਗੇ, ਤੁਹਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਬਿਸਕੁਟ ਨਮਕੀਨ। ਇਹ ਵੀ ਪਚੱਤਰ ਤੋਂ ਲੈ ਕੇ ਅੱਸੀ ਪਰਸੈਂਟ ਲੋਕ ਬਿਸਕੁਟ ਨਮਕੀਨ ਖਾਂਦੇ ਹੀ ਖਾਂਦੇ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਉਹਨਾਂ ਦੇ ਬੈਗ ਦੇ ਵਿੱਚ ਕੁਰਕੁਰੇ, ਚਿਪਸ, ਲੇਜ਼ ਹੁੰਦੇ ਹੀ ਹੁੰਦੇ ਆ, ਤਾਂ ਆ ਵੀ ਵਿੱਚੇ ਪਾਏ ਹੁੰਦੇ ਨੇ ਉਹਨਾਂ ਨੇ। ਬਿਸਕੁਟ ਹੋ ਗਏ, ਹਨਾ, ਰਸ ਹੋ ਗਏ, ਨਮਕੀਨ ਦੇ ਪੈਕਟ ਛੋਟੇ ਛੋਟੇ, ਇਹ ਵੀ ਉਹਨਾਂ ਨੇ ਪਤੰਦਰਾਂ ਨੇ ਬੈਗ ਦੇ ਵਿੱਚ ਹੀ ਪਾਏ ਹੁੰਦੇ ਨੇ। ਯਾਰ ਦੇਖੋ, ਇਹ ਚੀਜ਼ਾਂ ਦਾ ਕੋਈ ਫਾਇਦਾ ਥੋੜ੍ਹੀ ਹੈ ਬਿਸਕੁਟ ਨਮਕੀਨਾਂ ਦਾ। ਬਿਸਕੁਟ ਦੇ ਵਿੱਚ ਦੇਖੋ ਨਾ ਕੋਈ ਪ੍ਰੋਟੀਨ, ਨਾ ਫਾਈਬਰ, ਨਾ ਇਹਦੇ 'ਚ ਗੁੱਡ ਫੈਟ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ ਯਾਰ। ਗੰਦ ਮੰਦ ਸਿਰਾ, ਤੁਸੀਂ ਫੇਰ ਖਾਈ ਜਾਂਦੇ ਹੋ। ਤੁਸੀਂ ਪਤਾ ਨਹੀਂ ਕਿ ਤੁਹਾਨੂੰ ਸਮਝ ਹੀ ਨਹੀਂ ਲੱਗਦੀ ਹੈਗੀ। ਇਹ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰਤਾ, ਤੁਹਾਡੀ ਉਮਰ ਦੇਖਿਓ ਕਿੰਨੀ ਹੁੰਦੀ, ਤੁਹਾਡਾ ਬੋਡੀ weight ਦੇਖਿਓ ਕਿੰਨੀ ਛੇਤੀ ਘਟਦਾ, ਤੇ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਹੈਲਦੀ ਮਹਿਸੂਸ ਕਰੋਗੇ। ਤੁਸੀਂ ਤੁਸੀਂ ਜਦੋਂ ਚਾਹ ਪੀਂਦੇ ਹੋ, ਸਵੇਰੇ ਉੱਠਣ ਸਾਰ ਚਾਹ ਦੇ ਨਾਲ ਹੀ ਬਿਸਕੁਟ ਲਿਆ ਦਿਓ ਜੀ, ਰਸ ਲਿਆ ਦਿਓ ਜੀ, ਉਹ ਲਿਆ ਦਿਓ ਜੀ, ਨਮਕੀਨ ਲਿਆ ਦਿਓ ਜੀ, ਕਦੇ ਆਹ ਆਉਣ ਦਿਓ ਜੀ, ਕਦੇ ਉਹ ਆਉਣ ਦਿਓ। ਯਾਰ ਸਾਡਾ ਜਿਹੜਾ ਸਰੀਰ ਆ ਨਾ, ਸਾਡਾ ਸਾਡਾ ਸਰੀਰ ਆ, ਇਹ ਮਸ਼ੀਨ ਥੋੜ੍ਹੀ ਆ ਇਹ ਵੀ ਖਾਈ ਜਾਊ ਖਾਈ ਜਾਊਗਾ, ਮਸ਼ੀਨ ਵਾਂਗੂ ਪਚੀ ਜਾਊਗਾ ਪਚੀ ਜਾਊਗਾ। ਸਾਡਾ ਸਰੀਰ ਵੀ ਇੱਕ ਮੋਟਰਸਾਈਕਲ ਵਾਂਗੂ ਕੰਮ ਕਰਦਾ। ਜੇ ਮੋਟਰਸਾਈਕਲ ਮੰਨ ਕੇ ਚਲੋ ਤੇਲ ਤੇ ਕੰਮ ਕਰਦਾ ਨਾ, ਪੈਟਰੋਲ ਤੇ, ਤਾਂ ਪੈਟਰੋਲ ਤੇ ਹੀ ਚੱਲੇਗਾ। ਜੇ ਤੁਸੀਂ ਮੋਟਰਸਾਈਕਲ ਵਿੱਚ ਡੀਜ਼ਲ ਪਾ ਦੋਗੇ ਨਾ, ਤਾਂ ਮੋਟਰਸਾਈਕਲ ਨਹੀਂ ਚੱਲੇਗਾ। ਸਾਡਾ ਸਰੀਰ ਵੀ ਇਸੇ ਤਰ੍ਹਾਂ ਵਾ, ਜੇ ਇਹਦੇ 'ਚ ਵਧੀਆ ਚੀਜ਼ ਪਾਉਂਗੇ ਤਾਂ ਚੱਲੇਗਾ, ਜੇ ਮਾੜੀ ਚੀਜ਼ ਪਾਉਂਗੇ ਚਲਾ ਲਏਗਾ ਔਖਾ ਸੌਖਾ ਹੋ ਕੇ, ਪਰ ਅੱਗੇ ਜਾ ਕੇ ਅੱਜ ਤੋਂ ਪੰਜ ਸਾਲ ਬਾਅਦ ਜਾ ਕੇ ਤੁਹਾਨੂੰ ਦਿੱਕਤ ਆ ਜਾਣੀ ਹੈ, ਪ੍ਰੋਬਲਮ ਆਉਣੀ ਹੈ ਤੁਹਾਨੂੰ। ਪਹਿਲਾਂ ਤਾਂ ਤੁਸੀਂ ਦੇਖੋ ਪੈਸੇ ਲਾ ਲਾ ਕੇ ਤੁਸੀਂ ਆਹ ਆਹ ਚੀਜ਼ਾਂ ਖਰੀਦੀਆਂ, ਫਿਰ ਪੈਸੇ ਲਾ ਲਾ ਕੇ ਤੁਸੀਂ ਆਪਣੀ ਸਿਹਤ ਠੀਕ ਕਰਵਾਉਂਦੇ ਪਏ ਹੋ ਡਾਕਟਰ ਕੋਲੋਂ।
ਤੇ ਕਮਾਇਆ ਕੀ ਆ ਤੁਸੀਂ ਜ਼ਿੰਦਗੀ 'ਚ? ਕੁਛ ਵੀ ਨਹੀਂ ਕਮਾਇਆ ਤੁਸੀਂ। ਨਾ ਤੁਸੀਂ ਨਾਂ ਕਮਾਇਆ, ਨਾ ਫੇਮ ਕਮਾਇਆ ਤੁਸੀਂ, ਨਾ ਤੁਸੀਂ ਪੈਸੇ ਕਮਾਏ, ਤੇ ਸਿਰਫ ਕੀ ਆ, ਗੰਦਮੰਦ ਕਮਾਇਆ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਜਿੰਨਾ ਹੁੰਦਾ ਇਹ ਚੀਜ਼ਾਂ ਨੂੰ ਛੱਡੋ, ਬਿਸਕੁਟ, ਨਮਕੀਨ, ਆਹ ਸਾਰੇ ਚੀਜ਼ਾਂ ਨੂੰ ਛੱਡੋ। ਇੱਕ ਚੀਜ਼ ਹੈਗੀ ਆ ਫਰਾਈ ਚੀਜ਼ਾਂ, ਜਿੰਨੀਆਂ ਵੀ ਫਰਾਈ ਚੀਜ਼ਾਂ ਨੇ, ਪਕੌੜੇ ਲਾ ਲਓ, ਪਕੌੜੇ, ਸਮੋਸੇ, ਹਨਾ, ਹੋਰ ਵੀ ਬਹੁਤ ਕੁਛ ਆ, ਪਕੌੜੇ, ਸਮੋਸੇ, ਬੜਾ ਕੁਛ ਆ ਫਰਾਈ ਚੀਜ਼ਾਂ ਦੇ ਵਿੱਚ ਆ ਜਾਂਦਾ ਵਾ, ਹਨਾ, ਫਿੰਗਰ ਫਰਾਈ ਜੇ ਹੋ ਗਏ ਜਾਂ ਦੂਜਾ ਲਟਰਮ ਪਟਰਮ ਹੋ ਗਿਆ, ਇਹ ਚੀਜ਼ਾਂ ਨੂੰ ਖਾਣਾ ਬੰਦ ਕਰ ਦਿਓ ਜੇ ਤੁਸੀਂ ਫਿੱਟ ਹੋਣਾ ਚਾਹੁੰਦੇ ਹੋ। ਦੇਖੋ, ਜੇ ਆਪਾਂ ਸਾਰੀ ਚੀਜ਼ਾਂ ਦੀ ਗੱਲ ਕਰੀਏ, ਸਵੀਟ ਹੋ ਗਈਆਂ ਚੀਜ਼ਾਂ ਨਾ, ਮਿੱਠੀਆਂ ਚੀਜ਼ਾਂ ਹੋ ਗਈਆਂ, ਓਇਲੀ ਚੀਜ਼ਾਂ ਹੋ ਗਈਆਂ, ਬਿਸਕੁਟ, ਨਮਕੀਨ ਹੋ ਗਏ, ਫਰਾਈ ਚੀਜ਼ਾਂ ਹੋ ਗਈਆਂ ਨਾ, ਇਹਨਾਂ ਦੇ ਵਿੱਚ ਦੇਖੋ ਨਾ ਤਾਂ ਇਹਨਾਂ ਦੇ ਵਿੱਚ ਪ੍ਰੋਟੀਨ ਹੈਗਾ ਜੀ, ਠੀਕ ਆ, ਨਾ ਇਹਨਾਂ ਦੇ ਵਿੱਚ ਕਾਰਬੋਹਾਈਡਰੇਟ ਹੈਗੇ ਜੀ, ਠੀਕ ਹੈ ਜੀ, ਨਾ ਇਹਨਾਂ ਵਿੱਚ ਗੁੱਡ ਫੈਟ ਹੈਗੀ। ਫੈਟ ਗੁੱਡ ਇਹਨਾਂ ਵਿੱਚ ਹੈ ਹੀ ਨਹੀਂ ਗੀ। ਸਾਡੇ ਸਰੀਰ ਨੂੰ, ਸਾਡਾ ਸਾਡਾ ਸਰੀਰ ਆ ਨਾ, ਸਾਡੇ ਸਰੀਰ ਨੂੰ ਤਿੰਨ ਚੀਜ਼ਾਂ ਦੀ ਲੋੜ ਪੈਂਦੀ ਆ। ਕਿਹੜੀ ਕਿਹੜੀ ਪੈਂਦੀ ਆ? ਇੱਕ ਪ੍ਰੋਟੀਨ, ਇੱਕ ਪ੍ਰੋਟੀਨ, ਨੰਬਰ ਦੋ ਹੋ ਗਿਆ fat, good fat, good fat ਚਾਹੀਦੀ ਆ, ਨਾ ਕਿ ਬੈਡ ਫੈਟ, ਗੁੱਡ ਫੈਟ ਚਾਹੀਦੀ ਆ, ਠੀਕ ਆ, ਗੁੱਡ ਫੈਟ। ਇਹ ਨੰਬਰ ਤਿੰਨ ਤੇ ਆ ਗਈ ਆ ਕਾਰਬੋਹਾਈਡਰੇਟ। ਤੇ ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਸਾਡੇ ਸਰੀਰ ਨੂੰ ਚਲਾਉਣ ਵਾਸਤੇ ਚਾਹੀਦੀਆਂ ਨੇ, ਤੇ ਇਹਨਾਂ ਦੇ ਵਿੱਚ ਤਾਂ ਹੈ ਹੀ ਨਹੀਂ। ਆਹ ਤਿੰਨ ਚੀਜ਼ਾਂ ਤਾਂ ਸਾਡੇ ਹੈ ਹੀ ਨਹੀਂ, ਨਾ ਇਹਨਾਂ 'ਚ ਪ੍ਰੋਟੀਨ, ਨਾ ਕਾਰਬੋਹਾਈਡਰੇਟ, ਨਾ ਇਹਨਾਂ ਵਿੱਚ ਗੁੱਡ ਫੈਟ। ਫੈਟ ਜ਼ਰੂਰ ਆ, ਸਭ ਤੋਂ ਗੰਦੀ ਫੈਟ ਆ ਇਹਦੇ ਵਿੱਚ, ਕਾਰਬੋਹਾਈਡਰੇਟ ਨੇ, ਗੰਦੇ ਕਾਰਬੋਹਾਈਡਰੇਟ ਨੇ, ਉਹ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਇਹਨਾਂ ਕਰਕੇ ਤਾਂ ਸਾਡਾ ਬੋਡੀ weight ਤੇਜ਼ੀ ਨਾਲ ਵੱਧਦਾ ਵਾ।
बात तो सही है। <laughs>
ਸੋ ਇਸ ਕਰਕੇ ਇਹਨਾਂ ਨਾਲ ਬਿਮਾਰੀਆਂ ਵੀ ਲੱਗਣੀਆਂ ਨੇ ਤੁਹਾਨੂੰ, ਤੇ ਤੁਹਾਡਾ ਬੋਡੀ weight ਵੀ ਵਧਣਾ ਹੀ ਵਧਣਾ ਵਾ। ਜਦੋਂ ਤੱਕ ਤੁਸੀਂ ਇਹ ਚੀਜ਼ਾਂ ਦਾ ਬਾਈਕਾਟ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਫਿੱਟ ਹੋ ਹੀ ਨਹੀਂ ਸਕਦੇ ਤੇ ਕਦੇ ਤੁਸੀਂ ਆਪਣੀ ਜ਼ਿੰਦਗੀ 'ਚ ਭਾਰ ਘਟਾ ਹੀ ਨਹੀਂ ਸਕਦੇ ਹੈਗੇ। ਸੋ ਇਸ ਕਰਕੇ ਇਹ ਚੀਜ਼ਾਂ ਦਾ ਬਾਈਕਾਟ ਕਰੋ। ਤੇ ਉਸ ਤੋਂ ਬਾਅਦ ਜੇ ਤੁਸੀਂ ਚੀਜ਼ਾਂ ਖਾਣੀ ਹੋਵੇ ਗੁੱਡ ਫੈਟ ਵਾਸਤੇ, ਤੁਸੀਂ ਮੰਨ ਲਓ ਤੁਸੀਂ ਟਰੈਵਲਿੰਗ ਕਰਦੇ ਪਏ ਹੋ, ਕੁਛ ਕਰਦੇ ਪਏ ਹੋ, ਤੁਸੀਂ ਯਾਰ ਜਿੱਥੇ ਮੰਨ ਕੇ ਚੱਲੋ ਤੁਸੀਂ ਸੌ ਰੁਪਏ ਦੇ ਕੁਰਕੁਰੇ ਲੈ ਲਏ, ਸੌ ਰੁਪਏ ਦੇ ਬਦਾਮ ਲੈ ਲਓ, ਬਦਾਮ ਨਹੀਂ ਲੈ ਸਕਦੇ ਮੂੰਗਫਲੀ ਦੀਆਂ ਗਿਰੀਆਂ ਲੈ ਲਓ, ਕਾਜੂ ਲੈ ਲਓ, ਦਾਖਾਂ ਲੈ ਲਓ। ਇਹੋ ਜਿਹੀਆਂ ਚੀਜ਼ਾਂ ਨੂੰ ਬੈਗ ਦੇ ਵਿੱਚ ਰੱਖਿਆ ਕਰੋ, ਜਦੋਂ ਵੀ ਭੁੱਖ ਲੱਗੇ ਖਾ ਲਈ। ਕਾਲੇ ਛੋਲੇ ਲੈ ਲਓ, ਕਾਲੇ ਛੋਲੇ ਲੈ ਲਓ, ਭੁੱਜੇ ਹੋਏ ਛੋਲੇ ਨੇ, ਉਹਨਾਂ 'ਚ ਕਿੰਨਾ ਵਧੀਆ ਉਹਦੇ ਵਿੱਚ ਫਾਈਬਰ ਵੀ ਤੁਹਾਨੂੰ ਮਿਲੇਗਾ, ਪ੍ਰੋਟੀਨ ਵੀ ਮਿਲੇਗਾ, ਫੈਟ ਵੀ ਮਿਲੂਗੀ, ਸਾਰਾ ਕੁਝ ਮਿਲੂ। ਭੁੱਜੇ ਛੋਲੇ ਵਿੱਚ ਰੱਖਿਆ ਕਰੋ, ਉਹ ਚੀਜ਼ਾਂ ਨੂੰ ਖਾਇਆ ਕਰੋ ਨਾ ਤੁਸੀਂ, ਆਹ ਗੰਦ ਮੰਦ ਨੂੰ ਛੱਡ ਦਿਓ। ਜੇ ਤੁਸੀਂ ਆਹ ਜਿਹੜੇ ਮੈਂ ਤੁਹਾਨੂੰ tips ਦੱਸੇ ਨੇ, ਜੇ ਤੁਸੀਂ ਆਹ ਚੀਜ਼ਾਂ ਨੂੰ ਛੱਡ ਕੇ ਜਿਹੜੀਆਂ ਮੈਂ ਤੁਹਾਨੂੰ ਵਧੀਆ ਚੀਜ਼ਾਂ ਦੱਸੀਆਂ ਨੇ ਨਾ, ਤੁਸੀਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡੀ ਜਿਹੜੀ ਉਮਰ ਹੈ ਨਾ ਅੱਗੇ ਨਾਲੋਂ ਦੇਖਿਓ ਤੁਸੀਂ ਦਸ ਸਾਲ ਵੱਧ ਜੀਓਗੇ। ਕਦੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਲੱਗੂਗੀ ਤੁਹਾਨੂੰ। ਤੁਸੀਂ ਆਪਣੇ ਆਪ ਨੂੰ ਹੈਲਦੀ ਮਹਿਸੂਸ ਕਰੋਗੇ, ਤੁਸੀਂ ਖੁਦ ਕਹੋਗੇ ਯਾਰ ਮੈਂ ਤਾਂ ਬੁੜਾ ਹੀ ਨਹੀਂ ਹੁੰਦਾ ਹੈਗਾ ਯਾਰ, ਮੇਰੇ ਤਾਂ ਜਾਨ ਹੀ ਬਹੁਤ ਆ ਗਈ ਹੈ ਮੇਰੇ ਵਿੱਚ।
ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ। ਮੈਂ ਕਹਿੰਦਾ ਜਦੋਂ ਤੁਸੀਂ ਇਹ ਚੀਜ਼ਾਂ ਨੂੰ ਖਾਣਾ ਬੰਦ ਕਰਤਾ, ਤੁਹਾਡੀ ਜ਼ਿੰਦਗੀ ਬਦਲ ਜੇਗੀ, ਇਹ ਵਾਅਦਾ ਮੇਰਾ ਤੁਹਾਡੇ ਨਾਲ, ਕਿਉਂਕਿ ਇਹ ਚੀਜ਼ਾਂ ਖੁਦ ਮੈਂ ਪ੍ਰੈਕਟੀਕਲ ਕਰਕੇ ਦੇਖੀਆਂ ਨੇ, ਮੈਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।